ਬਾਬਾ ਲਾਭ ਸਿੰਘ ਜੀ ਤੇ ਇਹ ਵੀ ਆਪਣੇ ਨਾਲ ਚੱਲ ਰਹੀ ਹੈ ਇਹਨਾਂ ਨਾਲ ਆਪਣੀ ਮੀਟਿੰਗ, ਆਪਣੀ ਗੱਲਬਾਤ ਆ। ਹਾਂਜੀ ਬਾਬਾ ਜੀ, ਹੋਰ ਵੀ ਥੋੜੀ ਜਿਹੀ ਦੱਸੋ ਅੱਗੇ ਗੱਲਬਾਤ ਕਰੋ ਥੋੜੀ ਜਿਹੀ ਕਾ।
ਹਾਂਜੀ ਹਾਂਜੀ। ਇਹ ਬੇਨਤੀ ਹੈ, ਪੁੱਛਦੇ ਵੀ ਲੰਗਰ ਕਿੱਥੋਂ ਆਉਂਦਾ ਸਾਡੇ ਕੋਲ ਵੀ।
ਹਾਂਜੀ ਹਾਂਜੀ, ਅੱਛਾ ਜੀ, ਇਹ ਕੌਣ ਪੁੱਛ ਰਿਹਾ ਜੀ ਇਹ?
ਹਾਂ, ਇਹ ਇਹ ਮੀਡੀਆ ਵਾਲੇ ਪੁੱਛਦੇ ਨੇ, ਕਹਿੰਦੇ ਕਿ ਹਾਂਜੀ ਵੀ ਕਿ ਮੈਂ ਕਿਹਾ ਗਡਾਊਨਾਂ 'ਚ ਨਹੀਂ ਆਉਂਦਾ, ਵਾਨੀ ਡਵਾਨੀਆਂ ਦੇ ਵਿੱਚੋਂ।
ਅੱਛਾ, ਮੀਡੀਆ ਵਾਲੇ ਆਉਂਦੇ ਨੇ ਤੁਹਾਡੇ ਕੋਲ। ਹੂੰ ਹੂੰ, ਅੱਛਾ।
ਇਹ ਕੀਰਤੀਆਂ ਘਰਾਂ ਦੇ ਵਿੱਚ ਅਸੀਂ ਜਾਂਦੇ, ਪਿੰਡਾਂ 'ਚ ਅਲੌਸਮੈਂਟ ਕਰਦੇ ਆਂ ਬਈ ਭਾਈ ਆਪਣਾ ਸੰਘਰਸ਼ ਹੈ ਆਪਣਾ, ਹੁਣ ਜ਼ਮੀਰ ਤੇ ਆਪਣਾ ਅਣਖ ਦੀ ਗੱਲ ਹੈ, ਹੁਣ ਪਿੱਛੇ ਨਹੀਂ ਹਟਣਾ।
ਹੂੰ ਹੂੰ,
ਬਾਬਾ ਟੱਲ ਪੱਕੀਆਂ ਪਕਾਈਆਂ ਘੱਲ।
ਕੱਲ।
ਜੇ ਇੱਥੇ ਕੋਈ ਪਾਣੀ ਮੰਗਦਾ ਅਸੀਂ ਲੱਸੀ ਦਿੰਦੇ ਆਂ, ਚਾਹ ਮੰਗਦਾ ਦੁੱਧ ਦਿੰਦੇ ਆਂ।
ਅੱਛਾ, ਹਾਂ।
ਕੱਲ ਅਸੀਂ ਪੁਲਿਸ ਵਾਲੇ ਸਾਡੇ ਬੱਚੇ ਖੜੇ ਉੱਥੇ ਡੇਢ ਸੌ ਬੰਦਾ, ਕਹਿੰਦੇ ਬਾਬਾ ਜੀ ਪ੍ਰਸ਼ਾਦਾ ਮਾ ਤੁਹਾਨੂੰ ਜਿੰਨੇ ਚਿਰ ਉੱਤੇ ਨਾ ਅਸੀਂ ਤੁਹਾਨੂੰ ਪ੍ਰਸ਼ਾਦਾ ਛਕਾ ਕੇ ਜਾਵਾਂਗੇ।
ਹੂੰ ਹੂੰ,
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਕਾ।
ਸਰਬਤ ਦਾ ਭਲਾ।
ਇਸ ਇਹ ਸੱਤਾ ਦੇ ਨਸ਼ੇ 'ਚ ਆ ਕੇ ਅਵਾਨੀ ਡਵਾਨੀ ਨੂੰ ਕਹਿੰਦੇ ਜਿਉਂਦੇ ਰੱਖਣਾ ਤੇ ਦੁਨੀਆ ਨੂੰ ਮਾਰਨਾ। ਇੱਕ ਖੂਹ ਦੇ ਵਿੱਚ ਡੱਡੂ ਸੀ ਕੋਈ, ਉਹ ਡੱਡੂ ਬੜੇ ਬੱਚੇ ਬੱਚ ਬੜਾ ਸੀ, ਉਹ ਬੜਾ ਉਹ ਕਹਿਣ ਲੱਗੇ ਵੀ ਮੈਂ ਖਾਂ ਕੀ ਯਾਰ, ਕਹਿੰਦਾ ਥੋੜਾ ਬੱਚੇ ਖਾ ਲੈ, ਉਹਨੂੰ ਇਹ ਨਹੀਂ ਪਤਾ ਇੱਕ ਦਿਨ ਮੇਰਾ ਵੀ ਆਊਗਾ।
ਹੂੰ ਹੂੰ ਹੂੰ
ਜਿਹੜੇ ਘਰਾਂ ਬੈਠੇ ਧਨਾੜ ਕਹਿੰਦੇ ਬੜੇ ਜ਼ਿਮੀਂਦਾਰ ਸਾਨੂੰ ਆਉਣ ਦੀ ਲੋੜ ਨਹੀਂ।
ਹੂੰ
ਇੱਕ ਅੱਜ ਇਹ ਗਰੀਬਾਂ ਨੂੰ ਖਾਇਆ ਜਾ, ਕੱਲ੍ਹ ਨੂੰ ਬੜਿਆਂ ਦੇ ਵੀ ਆਉਣਾ, ਜਦ ਮੁੱਕਣਾ ਫਿਰ ਇਹਨਾਂ ਦੇ ਵੀ ਹੋਣੀ। ਤਾਂ ਇਹ ਜਿੰਨਾ ਚਿਰ ਇਹ ਰਲ ਕੇ ਚੱਲਦੇ ਨਹੀਂ, ਏਕੇ 'ਚ ਬਰਕਤ ਹੈ।
ਹੂੰ ਹੂੰ, ਹਾਂਜੀ।
ਏਕੇ ਨੂੰ ਬਾਦਸ਼ਾਹ ਨੇ ਮਾਰਨ, ਬਾਦਸ਼ਾਹ ਨੂੰ ਮਾਰਨਾ ਏਕੇ ਨੇ।
ਹੂੰ
ਹੁਣ ਜੱਟ ਦਾ ਇਹ ਜਿਹੜੇ ਸਾਡੇ ਵਿੱਚ ਲੀਡਰ ਨੇ, ਮੈਂ ਉਹਨਾਂ ਨੂੰ ਮਾਫੀ ਮੰਗੂਗਾ, ਉਹਨਾਂ ਨੂੰ ਮੈਂ ਸੱਚ ਕਹਿ ਦਾਂਗਾ ਵੀ ਦੇਖੋ ਕਿ ਜਿਹੜੇ ਹੱਕਾਂ ਲਈ ਚੀਜ਼ ਲੜੇ ਜਾਂਦੇ, ਕਿਸੇ ਨੂੰ ਇੱਕ ਵਿਆਹ ਨਹੀਂ ਹੈ, ਜਿਹੜੇ ਜ਼ਮੀਨਾਂ ਆਪੇ ਪਹੁੰਚ ਜਾਂਦੇ ਨੇ।
ਹੂੰ ਹੂੰ, ਹਾਂਜੀ ਹਾਂਜੀ।
ਕਦੀ ਕਹਾ ਜੀ ਸਾਨੂੰ ਬੁਲਾਇਆ ਨਹੀਂ। ਉਹ ਪਹਿਲਾਂ ਕਿਹੜਾ ਤੁਸੀਂ ਪੰਦੇਰ ਦੀ ਪਹਿਲਾਂ ਵੀ ਤਾਂ ਆਪਣਾ ਪੰਦੇਰ ਦੀ ਪਹਿਲਾਂ ਵੀ ਤਾਂ ਉੱਤੇ ਅਲੱਗ ਸੀ, ਅਸੀਂ ਉਹਨਾਂ ਕੋਲ ਵੀ ਜਾਂਦੇ ਸੀ।
ਹੂੰ, ਹਾਂ ਤਾਂ ਸਾਹਮਣੇ ਦੇਖੋ ਜੀ ਇੱਧਰ ਨੂੰ। ਹਾਂਜੀ।
ਅਸੀਂ ਤਾਂ ਕਾਰ ਸੇਵਾ ਵਾਲੇ ਆ।
ਹੂੰ ਹੂੰ ਹੂੰ
ਮੇਰੇ ਕੁੜਤੀ ਬਾਈ ਵੀ ਮੈਨੂੰ ਬਾਬਾ ਕਹਿ ਦਿੰਦੇ ਆ, ਸਾਡੇ ਬੱਚੇ ਦੇ ਪੁਲਿਸ ਦੀ ਵਰਦੀ ਨੂੰ ਪੁਲਿਸੀਆ ਕਹਿ ਦਿੰਦੇ।
ਹੂੰ
ਹੈ ਤਾਂ ਜ਼ਿਮੀਂਦਾਰਾਂ ਦੇ ਪੁੱਤ ਹੈ ਨਾ, ਮਰ ਤਾਂ ਸਾਡੇ ਰਹੇ ਨੇ।
ਹੂੰ ਹੂੰ, ਹਾਂਜੀ ਹਾਂਜੀ।
ਹੁਣ ਜੇ ਆਪਣਾ ਬਾਰਡਰਾਂ ਤੇ ਮਰਦੇ ਨੇ, ਉਹ ਤਿਰੰਗੇ ਚ ਆਉਂਦੇ ਨੇ, ਸਾਡੇ ਕਿਸਾਨੀ ਝੰਡੇ ਜਾਂਦੇ।
ਹੂੰ
ਇਹਨਾਂ ਦਾ ਕੀ ਬੈਠੇ ਘਰਾਂ ਦੇ ਵਿੱਚ?
ਹੂੰ,
ਇਹ ਤਾਂ ਆਪਣ ਸੋਚ ਵਿਚਾਰ ਨੇ। ਜਿਹੜੇ ਚੌਧਰੀ ਘਣਾ ਚੌਧਰੀ ਪਿੰਡਾਂ 'ਚ ਹੁੰਦੇ ਨੇ, ਇਹ ਐਮ ਐਲ ਏ ਚਾਰ ਦੋ ਚਾਰ ਬੰਦੇ ਨੂੰ ਲਾ ਲੈਂਦੇ, ਇਹਨਾਂ ਨੂੰ ਬੁਰਕੀ ਪਾ ਦਿੰਦੇ, ਕੁੱਤੇ ਨੂੰ ਬੁਰਕੀ ਪਾ ਦੇ ਤਾਂ ਬੰਦਾ ਨੇ ਕੁੱਤਾ ਵੀ ਭੌਂਕਣ ਤੋਂ ਹਟ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਉਹ ਬੰਦਿਆਂ ਨੇ ਇਹਨੂੰ ਨਾਲ ਲਾ ਕੇ ਰੈਲੀਆਂ ਕੱਢਦੇ ਦੋ ਦੋ ਸੌ ਟਰੈਕਟਰ ਦੀ, ਇੱਧਰ ਨੂੰ ਆਉਣ ਨੂੰ ਮੂੰਹ ਨਹੀਂ ਕਰਦਾ, ਉਲਟੀ ਗੰਗਾ ਪੋਹੇ ਨੂੰ ਪਰਲੇ ਪਾਸੇ ਨੂੰ ਜਾਈ ਜਾਂਦੇ ਆ।
ਹੂੰ।
ਪਹਿਲਾਂ ਕਦੀ ਕਾਂਗਰਸ ਆ ਗਈ, ਕਦੀ ਅਕਾਲੀ ਆ ਗਈ, ਉਧਰ ਕਾਟੋ ਮੈਂ ਚੜਾਂ। ਅਸੀਂ
ਜਿਹੜੀ ਹੁਣ ਆਮ ਪਾਰਟੀ ਦੀ ਸਰਕਾਰ ਹੈ, ਇਹਨੂੰ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗਦੀ ਹੈ ਤੁਹਾਨੂੰ ਜੀ ਇਹ?
ਇਸ ਨੂੰ ਇਸ ਅਸੀਂ ਤਾਂ ਸੋਚਿਆ ਤਾਂ ਵੀ ਕਿ ਬਦਲਾਅ, ਇਹ ਆਮ ਆਦਮੀ ਹੈ, ਬਦਲਾਅ ਆਏਗਾ ਕੋਈ, ਪਰ ਇਹ ਅਸੀਂ ਲੜਕਾ ਇਕੱਠਾ ਇਕੱਠਾ ਤੀਲਾ ਕੱਟ ਕੇ ਬੰਨਿਆ ਤਾਂ ਅਸੀਂ ਚੜਾ ਵੀ ਦਿੰਦੇ ਆ ਫਰਸਾਂ ਤੇ, ਫਿਰ ਅਰਸਾਂ ਤੇ ਵੀ ਤਾਰਨ ਜਾਣਦੇ ਆ।
ਹੂੰ ਹੂੰ ਹੂੰ, ਅੱਛਾ ਜੀ।
ਹੁਣ ਇਹ
ਤੇ ਕੀ ਸੋਚਿਆ ਸੀਗਾ ਜਦੋਂ ਆਪਾਂ ਨੇ ਵੋਟ ਪਾਈ ਸੀਗੀ ਵੀ ਬਦਲਾਅ ਆਊਗਾ, ਵੀ ਕੀ ਬਦਲਾਅ ਆਇਆ ਆਇਆ ਵੀ ਹੁਣ ਬਦਲਾਅ ਕੀ ਆਇਆ ਹੈ, ਤੁਸੀਂ ਇਹ ਦੱਸੋ ਜੀ।
ਜਿਹੜੇ ਭਾਈ ਸਾਹਿਬ ਜੀ ਦੰਦ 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 ਖਾਣੇ ਦੇ ਹੋਰ ਹੁੰਦੇ, ਦਿਖਾਣੇ ਦੇ ਹੋਰ, ਜੀਓ ਨਿਰਮਲ ਬਾਹਰੋਂ ਇਹਨਾਂ ਦੀਆਂ ਸ਼ਕਲਾਂ ਬਦਲੀਆਂ, ਅਕਲਾਂ ਨਹੀਂ ਬਦਲੀਆਂ।
ਹੂੰ
ਹੁਣ ਤੁਸੀਂ ਦੱਸੋ ਚ ਭਗਵੰਤ ਮਾਨ ਨੇ ਸਾਡੀ ਸਾਡੇ ਬੱਚੇ ਨੇ, ਉਹ ਸਾਡੇ ਤੇ ਗੋਲੀਆਂ ਚਲਾ ਰਹੇ ਨੇ, ਅਤਰੂ ਗੈਸ ਬਾਰਡਰ ਟੱਪ ਕੇ ਸਾਨੂੰ ਮਾਰ ਰਹੇ ਨੇ।
ਹੂੰ ਹੂੰ
ਇਹ ਤੋਂ ਵੱਡੀ ਕਿਹੜੀ ਹੋਊਗੀ ਨਾ ਤੇ ਇਹ ਤਾਂ ਅੱਤਿਆਚਾਰ, ਇਹ ਤਾਂ ਪਾਕਿਸਤਾਨ ਨੇ ਵੀ ਨਹੀਂ ਲਾਇਆ ਇਸ ਤਾਂ।
ਹੂੰ
ਇਹ ਜਿਹੜੇ ਖੱਟੜ ਨੇ ਲਾਏ ਨੇ ਨਾ, ਕਿੱਲ ਗੱਡੇ ਨੇ, ਇਹ ਮੈਂ ਕਹਿੰਦਾ ਵੀ ਸਾਨੂੰ ਇਹ ਕਹਿੰਦੇ ਵੀ ਹਰਿਆਣਾ ਪੰਜਾਬ ਸਾਡੇ ਨਾਲ ਆ ਜੇ, ਇਹਨਾਂ ਦਾ ਮੋਦੀ ਨੇ ਸਾਨੂੰ ਧੌਲ ਗੋਡਾ ਰੱਖ ਲੈ। ਮੈਂ ਤਾਂ ਕਹਿੰਦਾ ਤੂੰ ਵਿਚਾਰ ਕਰੋ, ਆਪਾਂ ਚੱਲੀ ਹਰਿਆਣੇ ਦਾ ਬਾਰਡਰ ਤੋਂ ਲਾਈ ਦਿੱਤਾ ਇਹਨਾਂ ਨੇ। ਇਹ ਮੈਂ ਕਹਿੰਦਾ ਇੱਧਰ ਨੂੰ ਕਰ ਲਓ ਸਿੱਧੀਆਂ ਪਟਰਾਲੀਆਂ, ਫਿਰ ਆਓ ਚੜ ਕੇ ਇੱਧਰ ਨੂੰ ਦਿਖਾਈਏ ਨਾ ਉਤਾਰੇ। ਚਲੋ ਚਲੋ, ਉਹ ਆਪਣੇ ਹੀ ਨੇ ਲਹਿੰਦਾ ਪੰਜਾਬ। ਪਿੱਛੇ ਜਦੋਂ ਬਾਰਿਸ਼ ਆਈ ਹੈ, ਉਹਨਾਂ ਨੇ ਪਾਕਿਸਤਾਨ ਨੇ ਸਾਡਾ ਪਾਣੀ ਵਢਾਇਆ ਕਿ ਸਾਡਾ ਹਿੰਦ ਭਰਾ ਸਾਡੇ ਮਰਨਾ ਜਾਣ। ਇਹ ਸਾਡੇ ਕਿੱਲਾਂ ਕੱਢ ਰਹੇ ਨੇ ਹਰਿਆਣੇ ਪੰਜਾਬ 'ਚ।